ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਪਿੰਡ ਗਲੋਵ ਵਾਲਵ ਵਿਖੇ ਸਥਿਤ ਇੱਟਾਂ ਦੇ ਪੱਠੇ ਤੇ ਦਰਦਕੜਨਾ ਵਾਪਰੀ ਜਿੱਥੋਂ ਦੇ ਦੋ ਬੱਚਿਆਂ ਦੀ ਇੱਟਾਂ ਥੱਲੇ ਔਣ ਕਾਰਨ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਮੌਕੇ ਤੇ ਕੀਤੀ ਇਕੱਤਰ ਜਾਣਕਾਰੀ ਅਨੁਸਾਰ ਲੜਕਾ ਗੋਪੀ ਉਮਰ 12 ਸਾਲ ਤੇ ਲੜਕੀ ਸ਼ਾਂਤੀ ਉਮਰ 6 ਸਾਲ ਵਾਸੀ ਯੂਪੀ ਦੱਸਿਆ ਗਿਆ ਤੇ ਮੌਕੇ ਤੇ ਘਟਨਾ ਵਾਲੀ ਥਾਂ ਤੇ ਸ੍ਰੀ ਹਰਗੋਬਿੰਦਪੁਰ ਦੀ ਪੁਲਿਸ ਦੇ ASI

मैं पानी पी लिया फिर हमने रेड अपना सा रेड़ी लेके बाहर निकाल लिया रेड़ी ईट भर के और बोले बच्चा चल बाहर चलिए तो कह रहा है चलो आगे पीछे पीछे आता था बस दीवार भाई है अचानक में जदि दीवार तो उसी टाइम अंदर कितने आदमी थे आप जो काम कर रहे थे काम करने वाले बंदे सारे मिला के तीस पैंतीस बंदे होते ठीक उन दौड़ कर अपनी जान बचाई नहीं वो दूजे इधर पराई करने वाले दूजे हैं और परले पास थे ਦੀ ਆਰਨ ਕਸੀ ਕੰਮ ਕਰ ਹਾਂਜੀ ਠੀਕ ਹੈ ਆ ਪ੍ਰਸ਼ਾਸਨ ਸੇ ਕੀ ਕਹਿਣਾ ਚਾਹਤੇ ਕਹਿਣਾ ਕੀ ਚਾਹਤੇ ਹੈ ਬਾਉ ਜੀ ਜੋ ਬੱਚਾ ਤੋ ਹਮਾਰਾ ਚਲਾ ਗਈ ਅਬ ਤੋ ਮਿਲਣਾ ਨਹੀਂ ਅਬ ਜੋ ਸਰਕਾਰ ਜੋ ਸੋਚੇਗੀ ਵਹੀ ਕਰੇਗੀ ਠੀਕ ਹੈ ਤੇ ਇਸ ਪੱਠੇ ਤੇ ਬੰਦੀ ਜੀ ਹਾਂਜੀ ਅੱਜ ਕਿਵੇਂ ਵਾਕਿਆ ਵਾ ਹਾਂਜੀ ਜਿਹੜਾ ਅੱਜ ਦਾ ਵਾਕਿਆ ਉਹਦੇ ਸੰਬੰਧ ਬਤ ਕੀ ਕਹਿਣਾ ਚਾਹਤੇ ਹੈ ਕਿੰਨੀ ਜੀ ਮਾੜੀ ਹੋਈ ਆ ਹਲਕੀ ਹੋਈ ਹੈ ਬੱਚੇ ਖੇਡ ਰਹੇ ਸੀ ਆਪਣੇ ਤੇ ਦੀਵਾਰ ਡਿੱਗੀ ਹੈ ਖੇਤਾਂ 'ਤੇ ਕੀ ਇਹ ਕੰਮ ਕਰਾਇਆ ਜਾ ਰਿਹਾ ਨਹੀਂ ਕੰਮ ਨਹੀਂ ਕਰਾਈ ਛੋਟੇ ਬੱਚੇ ਆ 7 ਸਾਲ ਦੇ ਬੱਚੇ ਨੇ ਕੀ ਕੰਮ ਕਰਨਾ ਉਹ ਤਾਂ ਗੇੜਦੇ ਹੀ ਆਪਣੇ ਮਾਪਿਓ ਦੇ ਮਗਰ ਦੁਆਰ ਡੇਗੀ ਅਚਾਨਕ ਬੱਚਾ ਮਾਰ ਗਿਆ ਹਾਂਜੀ ਉਹ ਥੱਲੇ ਆ ਗਿਆ ਹਾਂਜੀ ਜਿਹੜੇ ਅੱਜ ਬੱਚੇ ਦੋਨਾਂ ਦੀ ਡੈਥ ਹੋਈ ਉਹ ਤੁਹਾਡੇ ਕੀ ਲੱਗਦੀ ਹੈ ਮੇਰੀ ਬੇਟੀ ਹੈ ਕੀ ਹੋਇਆ ਕੀ ਉਹ ਮੈਂ ਟਰਾਲੀ ਲੋਡ ਕਰ ਰਿਹਾ ਥਾ ਉਹ ਭੱਠੇ ਮੇਰਾ ਹੈ ਟਰਾਲੀ ਲੋਡ ਕਰਕੇ ਬਾਹਰ ਫੰਦੀ ਕੇ ਬਾਹਰ 66 ਰੋਡ ਦੇ ਵਾਲੀ ਜਿਹੜੀ ਹੈ ਉਹ ਦਬ ਗਈ ਉਹ ਕਿਤਨੀ ਏਜ ਸੀ ਉਸਦੀ ਬੱਚੇ ਕੀ ਉਹ 6 ਸਾਲ ਦੀ ਸੀ क्या नाम था उसका शांति दूसरे बच्चे का क्या नाम था गोपी वो कितनी एज का था वो साल का है वो आपके साथ काम ही करते हैं जिसका बच्चा वो था वो पानी अपने पिताजी को देने आया था। आपका नाम क्या है छोटे लाल उसका नाम क्या है जो लड़के का बाप है जो छोटा बच्चा है उसका राजेश तो आप कहाँ से आए हैं यूपी यूपी से तो क्या कितना टाइम हो गया आपको काम करते जहाँ पर काम करते चार महीना हो गई

ਅਤਵੇਰੀ ਖੰਡਾ ਵਿੱਚ ਨੈਸ਼ਨਲ ਹਾਈਵੇ ਤੇ ਇੱਕ ਤੋਂ ਬਾਅਦ ਇੱਕ ਪੰਜ ਵਾਹਨ ਹਾਦਸੇ ਦਾ ਸ਼ਿਕਾਰ ਹੋ ਗਏ ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੈ ਪਰ ਇਸ ਹਾਦਸੇ ਵਿੱਚ ਜਿੱਤੇ ਤਿੰਨ ਲੋਕੀ ਜ਼ਖਮੀ ਹੋ ਗਏ ਅਤੇ ਪੰਜ ਵਾਹਨ ਬੁਰੀ ਤਰ੍ਹਾਂ ਨਾਲ ਖਰਾਬ ਹੋ ਗਏ ਹੈ ਜੀ ਐਕਸੀਡੈਂਟ ਹੋਇਆ ਕਿਵੇਂ ਹੋਇਆ ਇਹ ਉਹ ਤਾਂ ਇਹ ਸਾਹਮਣੇ 컨ਟੇਨਰ ਚੱਲ ਰਿਹਾ ਦਾ ਉਹਨੇ ਇੱਕਦਮ ਤਾਂ ਬ੍ਰੇਕ ਲਿਆ ਹੈ ਹੈਂਡ ਬ੍ਰੇਕ ਮਾਰਿਆ ਉਸਨੇ ਪਹਿਲੇ ਗੱਡੀ ਲੱਗੀ ਤੇ ਪਿੱਛੇ ہماری ਬਚਾਓ ਹੈ ہماری ਲੱਗ ਗਈ ਤੇ ਕਿੰਨੀ ਗੱਡੀਆਂ ਲੱਗੀਆਂ ਇਹ दो गाड़ियाँ लगी हुई हैं घंटे में कहाँ से कहाँ जा रहे थे आप मैं सोनीपत से वहाँ जा रहा था अमृतसर तो कितना नुकसान हुआ है नुकसान कैबन लोज है तो किसकी गलती मानते हो इसको कंटेनर में वाले की गलती है क्या जैसे जीटी रोड पे जा रहे थे नेशनल हाईवे पे लाइटें जल रही थी कमी जल रही थी जल रही। अगर ये लाइटें सारे एंटर दिखा ਔਰ ਐਵਾ ਜੀ ਟੈਂਟਰ ਸਭਿਆਂ ਨਾਲ ਜਿਹੜੀਆਂ ਮੱਚ ਕੱਪ ਉਹਦੇ ਨਾਲ ਬਾਸ ਬੱਜੀ ਦੀ ਰੋਡਵੇ ਜਾਲਾ ਉਹ ਸਾਰੇ ਟੱਡੋ ਵੀ ਗਾ ਜਿਹੜੇ ਕਾਰ ਜਿਹੜੀ ਹੈਗੀ ਦੀ ਬਾਸ ਡੈਮੇਜ ਦਿੱਤੀ ਉਹਦੇ ਨਾਲ ਉਰੇ ਇੱਕ ਟਲੱਕ ਵੀ ਗਈ ਕੰਟੇਨਰ ਵਾਲਾ ਉਹਦੇ ਪਿੱਛੇ ਜੋ ਟੈਂਟਰ ਵੱਜੇ ਜੀ ਇੱਕ ਇਹ ਲੱਤਾਂ ਲੱਤਾਂ ਸੱਟ ਲੱਗੀਆਂ ਜਿਹੜੇ 12 ਚ ਨੇ ਜਿਹੜੇ ਲੱਤਾਂ ਚ ਵੀ ਇੱਕ ਸਿਰ ਪਾਟਿਆ ਵੇ ਜੀ ਤੇ ਦੋ ਬੰਦੇ ਦੀਏ ਜੀ ਉਹਨੂੰ ਕ੍ਰੇਨ ਚ ਫਸੇ ਵੇ ਦੀਏ ਉਹ ਡਰਾਈਵਰ ਦੀਏ ਜਿਹੜੀ ਉਹ ਸਹੀ ਸਲਾਮ ਦੇ ਜੀ ਹੁਣ ਜੀ ਅਸੀਂ ਜਿਹੜੀ ਰੋਡ ਆ ਉਹਨੂੰ ਅਸੀਂ ਕਲੀਅਰ ਕਰਾ ਰਹੇ ਜਾਂਦੇ ਹਾਂ ਜੀ ਤੋਂ ਜਿਹੜੇ ਮਰੀਜ਼ ਨੇ ਉਹ ਐਡਮਿਟ ਕੀਤੇ ਹੋਏ ਨੇ ਸਵਰ ਹੋ ਗਏ ਸ਼ਹਿਰ ਗੁਦਾਸਪੁਰ ਦੇ ਇਤਿਹਾਸਿਕ ਅਤੇ ਪ੍ਰਾਚਨ ਬਾਈ ਦਾ ਤਲਾਬ ਬੱਧਰ ਦੇ ਤਲਾਹ ਅਤੇ ਪਗੜੱਡੀ ਦੇ ਉੱਗੇ ਪੁਰਾਣੇ ਬੋਹੜ ਦੇ ਦਰਖਤ ਥੇਟਾ ਸਰੀਜਾ ਤੇ ਨਿਸ਼ੇੜੀ ਵੱਲੋਂ ਵਰਤਿਆ ਗਿਆ ਹੋਰ ਸਮਾਨ ਮਿਲ ਲ ਅਤੇ ਜੁਆਰੀਆ ਵੱਲੋਂ ਝੋੜ ਬੜਾ ਕੇ ਜੂਆ ਖੇਡਣ ਦੀ ਸੂਚਨਾ ਮਿਲਣ ਤੋਂ ਬਾਅਦ ਸ਼ਿਵ ਸਾਡਾ ਬਾਲਾ ਸਾਹਿਬ ਠਾਕਰੇ ਦੇ ਪੰਜਾਬੀ ਪਤardar ਹਰਵਿੰਦਰ ਸੋਢੀ ਐਕਸ਼ਨ ਵਿੱਚ ਆ ਗਏ ਅਤੇ ਐਲਾਨ ਕੀਤਾ ਹੈ ਕਿ ਹੁਣ ਜੇ ਮੰਦਰ ਦੇ ਨੇੜੇ ਤੇੜੇ ਜਵਾਰੀ ਜੂਆ ਖੇਡਦੇ ਜਾਂ ਫਿਰ ਕੋਈ ਨਿਸ਼ੇੜੀ ਦਸ਼ਾ ਕਰਦੇ ਨਜ਼ਰ ਆਏ ਤਾਂ ਉਹਨਾਂ ਨੂੰ ਡਾਂਗ ਫੇਰੀ ਜਾਵੇਗੀ ਅੱਜ ਅਸੀਂ ਮਾਈਕਾ ਤਲਾਬ ਮੰਦਰ ਦੇ ਵਿੱਚ ਆਏ ਆ ਕਿਉਂਕਿ ਥੋੜੇ ਦਿਨ ਪਹਿਲਾਂ ਸਾਡੇ ਤੋਂ ਪਹਿਲਾਂ ਮੈਂ ਵੀ ਵੀਡੀਓ ਲਾਈਵ ਕੀਤਾ ਸੀ ਕਿ ਮੁੱਦਾ ਉਠਾਇਆ ਸੀਗਾ ਕਿ ਮਾਈ ਵਾਲਾ ਮੰਦਰ ਤੇ ਅਸੀਂ ਮੰਦਰ ਕਹਿਣ ਉਹ ਤੇ ਮੰਦਰ ਕਹਿਦੇ ਨੇ ਆ ਪਰੇਤ ਨਸ਼ੇ ਦਾ ਘੜ ਬਣਿਆ ਹੋਇਆ ਇੱਥੇ ਨਸ਼ੇ ਜੂਏ ਸਰਿਆਂ ਚੱਲਦੇ ਪਏ ਨੇ ਤੇ ਪ੍ਰਸ਼ਾਸਨ ਅੰਨ ਹੋਇਆ ਪਿਆ ਔਰ ਜਦ ਕੀ ਬੜੀ ਵਾਰੀ ਐਸਐਚਓ ਸਾਹਿਬ ਨੂੰ ਆਪ ਖੁਦ ਦੋ ਚੋੜੀ ਫੋਨ ਕਰ ਚੁੱਕਾ ਉਹਨਾਂ ਨੂੰ ਕਹਿਤਾ ਕਿ ਪੀਸੀਆਰ ਆ ਕੇ ਫੇਰਾ ਮਾਰ ਰੋ ਤੇ ਲੇਡੀਜ਼ ਆਂਦੀਆਂ ਨੇ ਕੋਟਰ ਸਾਹਮਣੇ ਲੇਡੀਜ਼ ਆਈਆਂ ਹੀ ਆ ਲੇਕਿਨ ਇੱਥੇ ਨਸ਼ੇਰਾ ਜਿਵੇਂ ਦੇਖੋ ਜਗਾ ਜਗਾ ਤੇ ਰੈਪਰ ਪਈ ਹੋੜ ਜਿਨੇ ਕਿਰੇ ਠੀਕ ਹੈ ਨਾ ਬਹੁਤ ਜ਼ਿਆਦਾ ਚੱਲਦਾ ਪਿਆ ਪਤਾ ਲੱਗ ਗਿਆ ਖਰੇਕਰੀ ਅੱਜ ਮੈਂ ਇਹ ਇੱਕ ਮੁਹਿੰਮ ਸ਼ੁਰੂ ਕਰ ਰਹੇ ਆਪਾਂ ਸਾਡੇ ਡਾਕਟਰ ਸਾਹਿਬ ਸਾਡੇ ਟ੍ਰਿਕ ਬੋਡੀ ਜੀ ਗਏ ਨੇ ਸਾਡੇ ਅਨੀਲ ਜੀ ਵੀ ਆਏ ਨੇ ਇਥੋਂ ਦੇ ਲੋਕਲ ਮਾਸੀ ਦੇ ਵੀ ਇੱਥੇ ਹੀ ਨੇ ਔਰ ਮਾਤਾਵਾ ਪਹਿਰਾ ਵੀ ਸਾਡੇ ਨਾਲ ਨੇ ਅਸੀਂ ਇੱਕ ਮੁਹਿੰਮ ਸ਼ੁਰੂ ਕਰ ਰਿਹਾ ਡਾਂਗ ਫੇਰੋ ਮੁਹਿੰਮ ਡਾਂਗ ਫੇਰੋ ਮੁਹਿੰਮ ਕਿਤਾ ਕਿ ਜੇ ਕੋਈ ਹੁਣ ਇੱਥੇ ਕੋਈ ਨਸ਼ਾ ਕਰਨ ਆ ਗਿਆ ਅਸੀਂ ਹੁਣ ਪੁਲਿਸ ਪ੍ਰਸ਼ਾਸਨ ਦੇ ਉਹ ਉਹਨਾਂ ਦੇ ਵੇੜ ਚ ਨਹੀਂ ਰਹਿਣਾ ਉਹਨਾਂ ਅਸੀਂ ਆਪ ਡਾਂਗ ਫੇਰਨੀ ਸ਼ੁਰੂ ਕਰਨ ਲੱਗਿਆ ਔਰ ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਜਿਹੜਾ ਵਾ ਨਾ ਉਹ ਸਾਨੂੰ ਕੋਈ ਲਾਭ ਨਾ ਦਵੇ ਔਰ ਨਾ ਹੀ ਸਾਡੇ ਤੇ ਕੋਈ ਕਾਰਵਾਈ ਕਰੋਏ ਕੋ ਕਰਣਗੇ ਕਾਰਵਾਈ ਜੇ ਸਾਡੇ ਤੇ ਕਰਵਾਉਣ ਵਾਸਤੇ ਕਹਿਣਗੇ ਨਾ ਤੇ ਪਹਿਲਾ ਕਾਰਵਾਈ ਉਹ ਆਪਣੇ ਤੇ ਹੋਣੀ ਚਾਹੀਦੀ ਹੈ ਜਿਨ੍ਹਾਂ ਨੂੰ ਕਈ ਵਾਰੀ ਇੰਟੀਮੇਸ਼ਨ ਦੇ ਚੁੱਕੇ ਆਸੀਂ ਲੇਕਿਨ ਇੱਥੇ ਕੋਈ ਵੜਦਾ ਨਹੀਂ ਉਹ ਇਹ ਪਹਿਣਾ ਤੁਹਾਨੂੰ ਦੱਸਣ ਗਿਆ ਮੈਂ ਦੱਸਣ ਤੁਹਾਨੂੰ ਕਿ ਮੈਂ ਉਹ ਲੰਘਦੀ ਲੰਘਦੀ ਨਾ ਜਦੋਂ ਤੁਹਾਨੂੰ ਜੱਤ ਬੋਲਣ ਲੱਗਾ ਬੋਲੇ ਤੇ ਮੈਂ ਕਿਹਾ ਵੀ ਇੱਥੇ ਪੁਲਿਸ ਵਾਲੇ ਬਿਠਾੜਿਆ ਬੰਦਾ ਉਹ ਕੀ ਕਰਨਗੇ ਸਾਡਾ ਉਹ ਕੰਦੇ ਖੇਢੀ ਜੋ ਸਾਡਾ ਹੀ ਸਦਾਈ ਜੋ ਅੱਛਾ ਦੇਖੋ ਕਿੰਨੀ ਵੱਡੀ ਗੱਲ ਹੈ ਜੋ ਕਹਿੰਦੇ ਕਿ ਤੁਸੀਂ ਸੇ ਕੰਮ ਕਰੀ ਜਾਓ ਬੜੀ ਬੜੀ ਗੱਲਾਂ ਕਰਿਆ ਤੇ ਕਿ ਤੁਸੀਂ ਦਾਈ ਸਾਦੇ ਰਿਓ ਤੁਸੀਂ ਜੋ ਮਨ ਕਰਕੇ ਕਹੀਓ ਇਹ ਇਹ ਕੋਈ ਰਾਜਨੀਤੀ ਨਾਲ ਪ੍ਰੇਰਿਤ ਬਿਆਨ ਨਹੀਂ ਹੈਗਾ ਇੱਕ ਆਮ ਵਿਅਕਤੀ ਦਾ ਬਿਆਨ ਹੈਗਾ ਵਾ ਔਰ ਤੁਸੀਂ ਸੋਨੇ ਸ਼ਰਧਾਲੂਆਂ ਦਾ ਜਿਹੜੇ ਇੱਥੇ ਰੋਜ਼ ਆਇਆ ਕਰਦੇ ਹੋ ਇਹ ਰੋਜ਼ ਤੂੰ ਬੈਠਾ ਇੱਥੇ ਬੱਦਰ ਲੈ ਲੈ ਜਾਂ ਨਾ ਪਰ ਨਹੀਂ ਉੱਥੇ ਜਾਂਦਾ ਇੱਥੇ ਮੰਨਦਾ ਸਭ ਬਿਆਨ ਵਾਸਤੇ ਜਗ੍ਹਾ ਬਣਾਈ ਜੇ ਪਟਾਓ ਅਲੱਗ ਥੋੜੀ ਬਿਸੋ ਸਾਰੇ ਜਮਾਨੇ ਦੇ ਨਸ਼ੇੜੀ ਇੱਥੇ ਆ ਕੇ ਬਹਿ ਜਾਂਦੇ ਤੇ ਤਾਸ਼ਾ ਕੱਢੀ ਜਾਂਦੇ ਜੂਏ ਖੜੀ ਜਾਂਦੇ ਨਾਬਾ ਤੋਂ ਵਿਦਿਆਕ ਸਰਦਾਰ ਗੁਰਦੇਵ ਸਿੰਘ ਦੇ ਪਾਤ ਦੇ ਪਿਤਾ ਸਵਰਗੀ ਲਾਲ ਸਿੰਘ ਜਿਨ੍ਹਾਂ ਦਾ ਬੀਤੇ 28 ਨਵੰਬਰ ਨੂੰ ਦਿਹਾਂਤ ਹੋ ਗਿਆ ਸੀ ਤੇ ਨਿਬਿਤ ਪਾਟ ਦਾ ਭੋਗ ਤੇ ਸ਼ਰਧਾਂਜਲੀ ਸਮਾਰੋਹ ਗੁਰਦੁਆਰਾ ਡੇਰਾ ਬਾਬਾ ਆਜਾਪਾਲ ਸਿੰਘ ਘੋੜਿਆ ਵਾਲਾ ਨਾਬਾ ਵਿਖੇ ਹੋਇਆ ਜਿੱਥੇ ਵੱਡੀ ਗਿਣਤੀ ਵਿੱਚ ਰਾਜਨੀਤਿਕ ਸਵਾਜਿਕ ਧਾਰਮਿਕ ਤੇ ਹੋਰਨਾਂ ਸੱਤਾਵਾ ਦੇ ਨੁਮਾਇੰਦਿਆਂ ਨੇ ਸ਼ਾਮਲ ਹੋ ਕੇ ਵਿਛੜੀ ਰੂ ਰੂ ਸ਼ਰਦਾ ਦੇ ਫੁੱਲ ਭੇਟ ਕੀਤੇ ਇਸ ਵਕਤ ਦਿੱਲੀ ਦੇ ਸਾਫਾ ਬੁਖਵੰਤਰ ਤੇ ਆਵਾਦਵੀ ਪਾਰਟੀ ਦੇ ਕੋਬੀਕਰ ਵੀਦਰ ਚਿਰੀ ਅਰਵਿੰਦ ਕੇਚੀਆ ਅਤੇ ਬੋਖਵਤੂ ਇਸਦਾ ਆਪਕਵਾਚੇ ਬਾਅਦੇ ਆਪਣਾ ਸ਼ੋਕ ਸਦੇਸ਼ ਭੇਜਿਆ ਤੇ ਬਾਦ ਪਰਵਾਰ ਨਾਲ ਹੱਬਦਰ ਦੀਦਾ ਇਜ਼ਹਾਰ ਕੀਤਾ। ਮਾਨ ਐਮ ਐਲ اے ਨਾਬਾ ਉਹਨਾਂ ਦੇ ਫਾਦਰ ਸਾਹਿਬ ਪਿਛਲੇ ਦਿਨਾਂ ਚ ਕਾਲਾ ਅਕਾਲ ਚਲਾਣਾ ਕਰ ਗਈ ਸੀਗੇ ਸੁਦਰਲਾ ਸਿੰਘ ਜੀ ਉਹਨਾਂ ਦੇ ਨਮੇਤਾ ਸ਼ਰਦਾ ਤੇ ਪੁੱਤ ਲਾਪਤਨ ਕਰਨ ਲਈ ਪਹੁੰਚਿਆ ਬਹੁਤ ਵੱਡਾ ਸਵਾਲ ਮੈਂ ਸਮਝਦਾ ਕਿ ਪਰਵਾਦੇ ਪ੍ਰਧਾਨਕੁਸ਼ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਕਿ ਪੰਜਾਬ ਦੀ ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਿਹੜੇ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਹੋ ਰਹੀ ਨੇ ਪੰਜਾਬ ਦੇ ਵਿੱਚ ਪਰ ਵੱਡੀ ਗੱਲ ਇਹ ਹੈ ਕਿ ਕਈ ਵਾਰੀ ਪਹਿਲਾਂ ਕਹਿ ਚੁੱਕੇ ਹਾਂ ਅੱਜ ਭੋਗ ਤੇ ਆਇਆ ਆਂ ਕੁਝ ਤਾਂ ਗੱਲਾਂ ਕਰਦੇ ਚੰਗੇ ਨਹੀਂ ਲੱਗੀਆਂ ਅਚਿਮਾ ਸਾਹਿਬ ਉਹ ਸਭ ਤੋਂ ਕੋਮਤੋ ਜੀ ਪੰਜਾਬ ਦਾ ਮਾਹੌਲ ਹੈ ਜਿਹੜਾ ਦਿਨੋਂ ਦਿਨ ਵਿਗੜਦਾ ਜਾ ਰਿਹਾ ਕਿਸੇ ਨਾ ਕਿਸੇ ਭਲਿਕ ਅਨਾਪੇ ਤੋਂ ਬਧਾਇਕ ਸਰਦਾਰ ਗੁਰਦੇਵ ਸਿੰਘ ਦੇ ਮਾਨ ਜੀ ਦੇ ਪਿਤਾ ਜੀ ਦੇ ਦਿਹਾਂਤ ਹੋ ਗਿਆ ਸੀ ਸਰਦਾਰ ਲਾਲ ਸਿੰਘ ਨੇ ਬੜੀ ਘੱਲ ਲਾ ਕਰਕੇ ਆਪਣੇ ਪਰਿਵਾਰਾਂ ਨੂੰ ਪੜਾਇਆ ਲਿਖਾਇਆ ਵੱਡੇ ਕੀਤਾ ਤਾਂ ਇਹੀ ਮਸੰਦਾ ਤਾਂ ਹੀ ਪੋਸੀਬਲ ਹੋਇਆ ਕਿ ਸਤਾਕੇ ਦੇਸ਼ ਦੇ ਦੇ ਜੀ ਐਮਐਲਏ ਬਣੇ ਸੋ ਪਿਛਲੇ ਦਿਨੇ ਕਾਰਜ ਚਲਾਣਾ ਕਰਕੇ ਅਸੀਂ ਅੱਜ ਉਹਨਾਂ ਨੂੰ ਸਰਦਾ ਦਿੱਸਨ ਵਰਤ ਕਰਨ ਦੇ ਲਈ ਸਨ ਆਇਆਗੇ ਸੋ ਉਹਨਾਂ ਨੇ ਮਸੰਦਾ ਆਪਣੇ ਜੀਵਨ ਦੌਰਾਨ ਸੰਘਰਸ਼ ਕੀਤਾ ਔਰ ਸੰਘਰਸ਼ ਦੇ ਦੌਰਾਨ ਹੀ ਮਸੰਦਾ ਉਹਨਾਂ ਨੇ ਤਰੱਕੀ ਕੀਤੀ ਹੈ ਸਾਲਾਲ ਸਿੰਘ ਦੀ ਸੇਵਾ ਕੀਤੀ ਹੈ ਜੇ ਅੱਜ ਐਮਐਲਏ ਸਾਹਿਬ ਬਣੇ ਨੇ ਤਾਂ ਉਹਨਾਂ ਦੀ ਬਦੌਲਤ ਬਣੇ ਨੇ ਉਹਨਾਂ ਦੀ ਬਹੁਤ ਵੱਡੀ ਸੇਵਾ ਸੀਗੀ ਔਰ ਪੂਰੀ ਉਮਰ ਪੋਕੇ ਗਏ ਨੇ ਤੇ ਗੁਰੂ ਦੀ ਕਿਰਪਾ ਹੀ ਚੁੱਚੀ ਪਾਸ਼ਾ ਦੀ ਬਖਸ਼ੀ ਰਹੀ ਹਮੇਸ਼ਾ ਅਮਰਤਵੀ ਉਠਣਾ ਦਸਨਾਂ ਹੋ ਦੀ ਕਿਰਤਮਾਈ ਕਰਨੀ ਵੰਡ ਸਕਣਾ ਆਪਣੀ ਆਏਦ ਵਾਲੇ ਪਿਆਰ ਬੰਨਣਾ ਇਹ ਗੁਣ ਉਹਨਾਂ ਚ ਕੋਠਰੇ ਪਰੇ ਛੀ ਅਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਉਹਨਾਂ ਦੇ ਬੱਚੇ ਵੀ ਉਹਨਾਂ ਦੇ ਦਸੇ ਪਦ ਰਾਸਤੇ ਚੱਲ ਰਹੇ ਨੇ ਸੋ ਜਦੋਂ ਬੱਚੇ ਉਸ ਰਾਹ ਤੇ ਚੱਲਦੇ ਹੋਣ ਮਾਂ ਪਿਓ ਦੇ ਕਹਿ ਲੱਗਦੇ ਹੋਣ ਫਿਰ ਮਾਂ ਬਾਪ ਦੀ ਆਤਮਾ ਨੂੰ ਬੜੀ ਸ਼ਾਂਤੀ ਮਿਲਦੀ ਹੈ ਕਿ ਅਸੀਂ ਚੰਗੇ ਪਾਸੇ ਤੁਰਿਆ ਤੇ ਬੱਚੇ ਸਾਡੇ ਕਹਿ ਲੱਗਦੇ ਨੇ ਜੇ ਕਿਤੇ ਮਾਵਾਪ ਦੇ ਬੱਚੇ ਕਹੇ ਨਾਲ ਲੱਗਣ ਤਾਂ ਮਾਵਾਪ ਦੀ ਜ਼ਿੰਦਗੀ ਦੁੱਬਰ ਹੋ ਜਾਂਦੀ ਹੈ ਸੋ ਇਸ ਗੱਲ ਦੀ ਬਹੁਤ تسਲੀ ਹੈ ਕਿ ਪੂਰੀ ਜ਼ਿੰਦਗੀ ਭੋਗ ਕੇ ਬਹੁਤ ਚੰਗੀ ਤਰ੍ਹਾਂ ਤੇ ਕੋਈ ਦੁੱਖ ਨਹੀਂ ਕੋਈ ਤਕਲੀਫ ਨਹੀਂ ساری ਜ਼ਿੰਦਗੀ ਕੋਈ ਦਵਾਈ ਨਹੀਂ ਲਈ ਕੋਈ ਵੋਟੀ ਨਹੀਂ ਲਈ ਤੇ اچਾਂਕੀ ਜਿਵੇਂ ਸੰਤਾ ਮਹਾਪੁੱਤਾਂ ਦੀ ਜਾਂਦੇ ਨੇ ਉਸ ਤਰ੍ਹਾਂ ਕਹੇ ਨੇ ਬਲਾਚੌਰ ਦੀ ਪੁਲਿਸ ਨੇ ਇੱਕ ਸਖਸ਼ ਨੂੰ ਕਾਬੂ ਕਰਕੇ ਉਸpassੋਂ 60 ਨਿਸ਼ੀਲੀਆਂ ਗੋਲੀਆਂ ਵੀ ਕੈਪਸੂਲ ਬ੍ਰਾਬਦ ਕੀਤੇ ਹਨ ਪੁਲਿਸ ਨੇ ਦੱਸਿਆ ਕਿ ਸਖਸ਼ ਨੂੰ ਸ਼ਾਮੀ 8:30 ਵਜੇ ਥੇਰੇ ਸਾਹਿਬ ਗੁਰਦੁਆਰਾ ਕੋਲੋਂ ਕਾਬੂ ਕੀਤਾ। ਬਾਰਾਂਹ ਪੁਲਿਸ ਨੇ ਬਾਰ ਬਾਰ ਦਰਜ ਕਰਕੇ ਕਲੀਕਾਰਪੇ ਸ਼ੁਰੂ ਕਰ ਦਿੱਤੀ ਹੈ। ਸਾਡੇ ਜਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜਿਹੜਾ ਸੀਪਕ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ੍ਰੀ ਸ਼ਾਮਸੁੰਦਰ ਸ਼ਰਮਾ ਜੀ ਡੀਐਸਪੀ ਸਾਭੀਂ ਬਲਾਚੌਰ ਜੀ ਦੀ ਜੋ ਅਗਵਾਈ ਹੇਠ ਹਰ ਰੋਜ਼ ਸ਼ਾਮ ਨੂੰ ਮਾੜੀਆਂ ਹਸਾਂ ਦੀ ਚੈਕਿੰਗ ਵੀ ਅਸਰਵਲਾ ਦੇ ਨਰਵੇ ਸੰਸਾਰ ਨਾਕਾਬੰਦੀ ਤੇ ਪਟੋਲਿੰਗ ਜਿਹੜੀ ਆ ਉਹ ਖਾਣਾ ਵਾਲਾ ਚੌੜ ਸਿਟੀ ਏਰੀਆ ਦੇ ਵਿੱਚ ਕੀਤੀ ਜਾਂਦੀ ਹੈ ਜਿਸ ਦੇ ਦੌਰਾਨ ਕੱਲ ਸਾਡੇ ਖਾਣਾ ਤੋਂ ਐਸ ਸੁਭਾਚਨ ਸਵੇਤ ਪੁਲਿਸ ਪਾਰਟੀ ਜਿਹੜੇ ਉਹ ਠੇਰੀ ਮੋੜ ਦੇ ਨੇੜੇ ਮੌਜੂਦ ਸੀ ਜਿੱਥੇ ਇਹਨਾਂ ਨੂੰ ਸਾਹਮਣੇ ਤੋਂ ਇੱਕ ਉਹਨਾਂ ਦੇ ਇੱਕ ਜਿਹੜਾ ਆ ਉਹ ਆਉਂਦਾ ਦਿਖਾਈ ਦਿੱਤਾ ਪਹਿਲਾਂ ਤੇ ਇਸ ਨੂੰ ਸਕਤੇ ਦੇ ਆਧਾਰ ਤੇ ਜਿਹੜਾ ਉਹ ਇਹਨਾਂ ਨੇ ਚੈੱਕ ਕੀਤਾ ਉਹ ਪੁਲਿਸ ਪਾਰਟੀ ਨੂੰ ਦੇਖ ਕੇ ਜਿਸ ਨੇ ਆਪਣੇ ਹੱਥ ਫੜ ਲੈ ਵਾਪਸ ਲੈ ਤਾ ਉਹ ਐਸਾ ਰੱਖਦਾ ਤੇ ਇਸ ਨੂੰ ਕਾਬੂ ਕਰਕੇ ਜਿਸ ਦਾ ਨਾਮ ਪਤਾ ਪਤਾ ਕੀਤਾ ਜਿਸ ਨੇ ਇਹਨਾਂ ਨੂੰ ਅੰਜਾਮ ਦਿੱਸ ਕਰਨ ਪੁੱਤਰ ਜੋਗਰਾਜ ਦਾ ਸੀ ਗੋਣਾ ਬੇਟ ਦੱਸਿਆ ਤੇ ਇਸ ਵਾਰ ਸੱਚੇ ਮੁਹੱਬਤ ਦੀ ਕਹਾਣੀ ਕਿਤੇ ਗਈ ਤਾਂ ਉਸ ਵਿੱਚ ਮਨਸ਼ੀਨੀ ਹੋਣੀ ਬਰਾਮਤ ਕਿੰਨੀਆਂ ਗੋਲੀਆਂ ਸੀ ਸਰ ਗੋਲੀਆਂ ਗੌਂਟਿੰਗਾਂ ਤੇ ਜਿਹੜੀਆਂ 80 ਹੋਈਆਂ ਜਲੰਧਰ ਦੇ ਸ਼ੇਖੂਰ ਰਵਿਦਾਸ ਚੌਕ ਤੇ ਸਰਕਾਰੀ ਪੀਆਰਟੀਸੀ বাস ਦੇ ਡਰਾਈਵਰ ਨੇ ਔਰਤ ਤੇ বাস ਛਡਾ ਦਿੱਤੀ ਘਟਨਾ ਵਿੱਚ ਜ਼ਖਮੀ ਔਰਤ ਨੇ ਲਾਜ ਲਈ ਹਸਪਤਾਲ ਵਿੱਚ ਪਹੁੰਚੀ ਕਰਵਾਇਆ ਗਿਆ ਤੇ ਇਸ ਘਟਨਾ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਦੱਸਿਆ ਜਾ ਰਿਹਾ ਹੈ ਕਿ ਘਟਨਾ ਤੋਂ ਬਾਅਦ বাস ਡਰਾਈਵਰ ਪਾਸਟ ਕੇ ਕੰਡਕਟਰ ਸਬਿਤ ਫਰਾਰ ਹੋ ਗਿਆ ਘਟਨਾ ਤੋਂ ਬਾਅਦ ਲੋਕਾਂ ਨੇ ਸੜਕ ਜਾਮ ਕਰ ਦਿੱਤੀ ਤੇ ਨਾਰੇਬਾਜ਼ੀ ਕੀਤੀ ਇਸ ਰਾਜਸ਼ੀ ਰਵਿਦਾਸ ਚੌਕ ਕੋਲ ਕੇ ਭਾਰੀ ਜਾਮ ਵੀ ਲੱਗ ਗਿਆ ਕੀ ਨਾਮ ਕੀ ਆਪਣਾ ਯਾਰ ਮੇਰਾ ਨਾਮ ਵੀ ਦੇਖ ਸਕਦੇ ਕਿਹੜੀ ਜਗ੍ਹਾ ਤੋਂ ਆਪਣਾ ਇਸ ਕੀ ਹੋਇਆ ਕਿ ਮਾਮਲਾ ਕੀ ਹੋਇਆ ਸਾਰਾ ਭਾਈ ਬਸ ਮੇਰੇ ਜਾਣੇ ਸੀ ਆਪਣਾ ਬਚਨ ਜਾਣਾ ਸੀ ਤੇ ਉੱਥੋਂ ਬਸ ਨਾਲ ਗਏ ਤੇ ਬਸ ਵਾਲੇ ਨੇ ਨਾ ਪੈਸਾ ਤੇ ਜੜਾਤੀ ਉਹਦੇ ਬਸ ਬਸ ਵਾਲੇ ਹੂੰ ਤੇ ਮੂਕੇ ਤੇ ਡਰਾਈਵਰ ਭੱਜ ਗਿਆ ਸੀ ਜੀ ਇਸ ਟਾਈਮ ਕਿਤੇ ਮਾਤਾ ਜੀ ਕਿੱਦਾਂ ਦੋਨੇ ਨੇ ਭੱਜ ਗਏ ਨਹੀਂ ਜਿਹਨਾਂ ਦੇ ਉੱਪਰ ਬਾਜੜਾ ਹੋ ਗਿਆ ਕਿ ਇੰਟਰਨੈਸ਼ਨਲ ਉਹ ਹੈ ਉਹ ਹੋਰ ਤੋਂ ਬਾਹਰ ਹਸਪਤਾਲ ਆ ਪੁਲਿਸ ਮੁਲਾਇਮੇ ਮੂਕੇ ਦੇ ਸੀਗੇ ਉਹਨਾਂ ਦੀ ਗੱਡੀ 'ਚ ਕਰੀਬ ਕਿੰਨੇ ਵਜੇ ਦਾ ਟਾਈਮ ਸੀ ਕਿੱਥੇ ਜਾ ਰਹੇ ਸੀ ਕਿੱਥੋਂ ਆ ਰਹੇ ਸੀ 8 ਵਜੇ ਦਾ ਟਾਈਮ ਸੀ ਕਿਹੜੀ ਜਗ੍ਹਾ ਤੇ ਜਾ ਰਹੇ ਸੀ ਬਠਿੰਡੇ ਜਿਆਦੇ ਸੀਗੇ ਜੀ ਸਵੇਰੇ ਨੇ ਹਾਈ ਕਿ ਪਹਿਲਾਂ ਸਾਡੇ ਜੀ ਸਾਹੂ ਹੋ ਕੇ ਗਏ ਆ ਸਰ ਇਨਫੋਰਮੇਸ਼ਨ ਕੀ ਹੈ ਈਸੀ ਤੁਹਾਨੂੰ ਸਾਰੀ ਇਹੀ ਐਕਸੀਡੈਂਟ ਈ ਬੰਦਾ ਮਹਿੰਦਰ ਸਿੰਘ ਆਇਆ ਆ ਉਧਰ ਕਿਹਾ ਠੀਕ ਹੈ ਜੀ ਤੇ ਕੋਈ ਡਰਾਈਵਰ ਵਗੈਰਾ ਮੈਂ ਕਿ ਹਸਪੀਟਲ ਹਾਲੇ ਕੋਈ ਵੀ ਜਾਣ ਦਿੰਦ ਕਰ ਨਹੀਂ ਪਹੁੰਚਾ ਖੜਾ ਬੰਦਾ ਪਹੁੰਚਾ ਆ ਠੀਕ ਹੈ ਹਾਂ ਜੀ ਠੀਕ ਹੈ ਤਲਾਹ ਜਿੱਤੀ ਤੁਸੀਂ ਉਹਨਾਂ ਨੂੰ ਕੰਟਰੋਲ ਰੂਮ ਤੇ ਤਲਾਹ ਦੇ ਦਿੱਤੀ ਰਸੀਦ ਆਈ ਨਹੀਂ ਉਹ ਆਈ ਤੇ 2 2.5 ਘੰਟੇ ਹੋ ਗਏ ਹਜੇ ਤੱਕ ਆਏ ਨਹੀਂ ਮਲਾਜਮ ਇਥੇ 6 ਨੰਬਰ ਤੇ ਸਾਨੂੰ ਹੁਣੇ 5 ਮਿੰਟ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਕਹਿੰਦੀ 8 ਵਜੇ ਦੀ ਘਟਨਾ ਹੋਈ ਹੈ ਇਹ ਤਾਂ ਇਹਨਾਂ ਨੂੰ ਪਤਾ ਹੋ ਗਿਆ ਜਦੋਂ ਕਿ ਇਹਨਾਂ ਨੂੰ ਕੋਈ ਇਹਨਾਂ ਨੇ ਪਹਿਲਾਂ ਇਲਾਹ ਦਿੱਤੀ ਇਹ ਦੱਸੋਗੇ ਕਿ ਇਹਨਾਂ ਨੇ ਕੰਟਰੋਲ ਦੇ ਕੀ ਕੀ ਆ ਕਿ ਜਾਂ ਕਿਸੇ ਨੂੰ ਪਰਸਨਲ ਕੀਤੀ ਪੰਜਾਬ ਸਰਕਾਰ ਵੱਲੋਂ ਨਸ਼ਾ ਰੋਕੜਲੀ ਜੋ ਮੁਹਿੰਮ ਚਲਾਈ ਗਈ ਸੀ ਉਸੇ ਤਹਿਤ ਗੁਰਦਾਸਪੁਰ ਦੇ ਹਲਕਾ ਚੀਰ ਹਰਗੋਬਿੰਦਪੁਰ ਦੇ ਪਿੰਡ ਹਰਚੋਵਾਲ ਵਿੱਚ ਪਿੰਡ ਵਾਸੀਆ ਵੱਲੋਂ ਕੁਝ ਦਿਨ ਪਹਿਲਾਂ ਇੱਕ ਨਸ਼ਾ ਤਸਕਰ ਰੋਕure ਦੇ ਹਵਾਲੇ ਕੀਤਾ ਗਿਆ ਸੀ ਤੇ ਉਸੇ ਰਜਿਸਟਰ ਤਹਿਤ ਨਸ਼ਾ ਤਸਕਰ ਵੱਲੋਂ ਪਿੱਟ ਦੇ ਇੱਕ ਡਾਚ ਉੱਤੇ ਤੇਜ਼ਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ ਜਿਸ ਨਾਲ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਸਰਕਾਰੀ ਹਸਪਤਾਲ ਭਾਗ ਵਿਖੇ ਦਾਖਲ ਕਰਵਾਇਆ ਗਿਆ ਅੰਮ੍ਰਿਤਸਰ ਪਠਾਨਕੋਟ نیشنل ਹਾਈਵੇ ਤੇ ਗੁਰਦਾਸਪੁਰ ਦੇ ਕਸਬਾ ਤਾਰੀਵਾਲ ਦੇ ਬਾਈਪਾਸ ਤੇ ਰਿਲਾਇੰਸ ਪਬ ਦੇ ਨਜ਼ਦੀਕ ਇੱਕ ਅਚਾਨਕ ਟੈਂਪੋ ਜਿਸ ਨੂੰ ਦੇ ਛੋਟਾ ਹਾਥੀ ਕਹਿੰਦੇ ਹਨ ਵਿੱਚ ਅਚਾਨਕ ਅੱਗ ਲੱਗ ਗਈ ਇਹ ਟੈਂਪੋ ਅੰਮ੍ਰਿਤਸਰ ਤੋਂ ਬਹਿਰਾਪੋ ਵੱਲ ਜਾ ਰਿਹਾ ਸੀ ਤੇ ਇਸ ਵਿੱਚ ਕੁਝ ਸਬਾਤ ਵੀ ਲੱਦਿਆ ਗਿਆ ਸੀ

आप मैं पीछे तक तो आग लगाए मैं तुरंत गेट खोल कर मैं छलांग मार दिया इसके बाद में वो पुलिस वाले आए रिलायंस वाले आए तो आग बुझाए तो पुलिस वाले हम लोग को उठा कर लेकर हॉस्पिटल लेकर आए यहाँ पर अच्छा डॉक्टर जी ने इलाज किए और अभी पट्टी हो रहा है साहब मेरा नाम नारायण सिंह यादव है मेहता से हम लोग आ रहे थे धारीवाल बाईपास अचानक गाड़ी में आग लग गई जिसके सिवा से हम लोग बारी कूदने से हम लोग का घायल हो गए पुलिस वालों ने हम लोग को लेकर हॉस्पिटल आया और वहाँ जो पंप है रिलायंस का उन्होंने फायर करके आग को बुझाया और हम लोग को बहरामपुर जाना था जी ठीक है दर्द तो थोड़ा है मगर जो सुई लगा है उससे आराम हुआ है वो नाम है उनका प्रीतम पाल ठिकदार जी हैं ਉਨਕੇ ਪਾਸ ਹਮ ਲੋਗ ਕੰਮ ਕਰਤੇ ਹੈ ਪੈਟਰੋਲ ਪੰਪ ਕਾ ਔਰ ਹਮ ਲੋਗ ਉਨਕਾ ਬਾਤਨ ਕੇ ਲੇਬਰ ਹੈ ਉਨ ਕੋ ਕੰਫਰਮ ਕਰ ਦਿਆ ਹੈ ਕਿ ਹਮ ਲੋਗ ਕਾ ਮਨ ਐਸਾ ਐਸਾ ਘਟਨਾ ਹੁਆ ਹੈ ਇਹ ਐਸੇ ਨਰਮਲ ਸਿੰਘ ਜੀ ਐਸਐਫ ਫੋਰਸ ਤਾਰੀ ਹਾਲ ਤੋ ਗੱਡੀ ਚਲਦੀ ਆਪਣੀ ਵਿਧੂਰ ਫਟਕ ਨੂੰ ਇੱਕ ਸਾਨੂੰ ਨਾ ਰਾਹ ਗੀਦਨੇ ਦੱਸਿਆ ਮਤਲਬ ਕਿ ਗੱਡੀ ਨੂੰ ਅੱਗੇ ਲੱਗੀ ਜੀ ਅਈ ਮੌਕੇ ਤੇ ਜਾ ਕੇ ਪੰਜ ਛੇ ਮਿੰਟ ਦੇ ਵਿੱਚ ਜਾ ਕੇ ਅੱਗ ਬੁਝਾਈ ਨਾਲ ਪੈਟਰੋਲ ਪੰਪਲੇ ਵਿਚਾਰੇ ਨਾਲ ਉਹਨਾਂ ਨਾਲ ਲਿਆ ਇਬੜੇ ਜੋਰ ਨਾਲ ਅੱਗ ਬੁਝਾ ਕੇ ਦੋਵਾਂ ਬੰਦਿਆਂ ਨੂੰ ਸੱਟਾਂ ਲੱਗੀਆਂ ਉਹਨਾਂ ਨੂੰ ਮੁੜ ਕੇ ਧਾਰੀਯਾਲ ਸਰਕਾਰੀ ਹਸਪਤਾਲ ਦਾਪਿਆ ਦੋਸਤੋ ਇਸੇ ਸਾਡੀ ਅੱਜ ਦੀਆਂ ਖਾਸ ਖਬਰਾਂ ਦਵਿਆ ਤੇ ਤਾਜ਼ਾ ਖਬਰਾਂ ਤੇ ਦਾਲ ਤੁਹਾਡੇ ਸਭੇ ਫਿਰ ਤੋਂ ਰੁੱਗਰ ਹੋਵਾਂਗੇ ਤਦ ਤੱਕ ਲਈ ਮੈਨੂੰ ਯਾਨੀ ਕਿ ਤੇ ਜਿੰਦ ਕੰਡੂ ਦੇ ਉਸਾਜ਼ਤ ਰੱਬ ਰਾਖਾ